ਅੱਤ ਦੀ ਗਰੀਬੀ ਹੈ ਘਰ ਦੇ ਵਿੱਚ, ਕੰਮਕਾਰ ਕੋਈ ਚੱਲ ਨਹੀਂ ਰਿਹਾ ਤੇ ਬੱਚੇ ਭੁੱਖ ਦੇ ਨਾਲ ਵਿਲਕਦੇ ਨੇ। ਬੜਾ ਪਰੇਸ਼ਾਨ ਹੈ। ਇੱਕ ਦਿਨ ਸੋਚ ਰਿਹਾ ਹੈ ਕਿ ਐਸੇ ਹਾਲਾਤ ਨਾਲੋਂ, ਐਸੇ ਜੀਵਨ ਨਾਲੋਂ ਤਾਂ ਮੌਤ ਹੀ ਚੰਗੀ ਹੈ, ਮੌਤ ਹੀ ਚੰਗੀ ਹੈ। ਤੇ ਨਾਲ ਦੇ ਸਾਥੀਆਂ ਨੇ ਸਲਾਹ ਦਿੱਤੀ ਕਿ ਪਿਆਰਿਆ, ਐਸਾ ਨਾ ਸੋਚ, ਤੂੰ ਇਸ ਤਰ੍ਹਾਂ ਕਰ, ਜਾ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਜੀਆਂ ਨੇ ਸ਼ਹਿਰ ਵਸਾਇਆ ਹੈ, ਉੱਥੇ ਜਾ, ਉੱਥੇ ਸਾਰੇ ਤਰ੍ਹਾਂ ਦੇ ਕਾਰੀਗਰ ਸਤਿਗੁਰੂ ਮਹਾਰਾਜ ਨੇ ਵਸਾਉਣੇ ਕੀਤੇ ਨੇ, ਜਾ ਉੱਥੇ ਤੇਰੀ ਰੋਜੀ ਚੱਲ ਪਵੇਗੀ। ਜਾ ਚਲਾ ਜਾਂਦਾ ਹੈ ਰਾਮਦਾਸ ਸਰ ਸਾਹਿਬ, ਜਿਸ ਜਗ੍ਹਾ ਤੇ ਅੱਜ ਬਾਜ਼ਾਰ ਬਣਿਆ ਹੋਇਆ ਹੈ ਹਰਿਮੰਦਰ ਸਾਹਿਬ ਦੇ ਲਾਗੇ, ਇਹ ਵੀ ਜਾ ਕੇ ਆਪਣੀ ਛਾਬੜੀ ਲਾ ਲੈਂਦਾ ਹੈ, ਕੁੱਲੀ ਪਾ ਕੇ ਉੱਥੇ ਹੀ ਰਹਿਣ ਲੱਗਦਾ ਹੈ। ਰੋਜੀ ਦੀ ਤਲਾਸ਼ ਦੇ ਵਿੱਚ ਅੱਜ ਅੰਮ੍ਰਿਤਸਰ ਸਾਹਿਬ ਦੇ ਵਿੱਚ ਚਲਾ ਜਾਂਦਾ ਹੈ। ਕੁੱਲੀ ਪਾਈ, ਉੱਥੇ ਹੀ ਆਪਣੇ ਪਰਿਵਾਰ ਨੂੰ ਨਾਲ ਲੈ ਜਾਂਦਾ ਹੈ, ਰਹਿਣ ਲੱਗਦਾ ਹੈ ਉੱਥੇ ਹੀ, ਛਾਬੜੀ ਲਾ ਲੈਂਦਾ ਹੈ। ਬਾਜ਼ਾਰ ਦੇ ਵਿੱਚੋਂ ਘਰ ਦੇ ਜ਼ਰੂਰਤ ਦਾ ਸਮਾਨ ਖਰੀਦ ਕੇ ਵੇਚਣਾ ਸ਼ੁਰੂ ਕਰ ਦਿੰਦਾ ਹੈ ਛਾਬੜੀ ਲਾ ਕੇ। ਆਸੇ-ਪਾਸੇ ਦੇ ਨਾਲ ਦੇ ਦੁਕਾਨਦਾਰ ਆਪਣਾ ਆਪਣਾ ਧੰਦਾ ਕਰ ਰਹੇ ਨੇ ਤੇ ਵਿੱਚ ਇਸ ਦੀ ਛਾਬੜੀ ਵੀ ਲੱਗੀ ਹੋਈ ਹੈ। ਪਹਿਲੇ ਦਿਨ ਇੱਕ ਆਨਾ ਵਟਿਆ, ਦੂਸਰੇ ਦਿਨ ਦੋ, ਚਾਰ, ਇਸ ਤਰ੍ਹਾਂ ਆਮਦਨੀ ਹੌਲੀ ਹੌਲੀ ਵੱਧਦੀ ਜਾ ਰਹੀ ਹੈ। ਤੇ ਕੀ ਹੋਇਆ, ਇੱਕ ਦਿਨ ਸਤਿਗੁਰੂ ਮਹਾਰਾਜ ਸ੍ਰੀ ਗੁਰੂ ਰਾਮਦਾਸ ਜੀ, ਭਾਈ ਗੁਰਦਾਸ ਜੀ ਤੇ ਬਾਬਾ ਬੁੱਢਾ ਜੀ ਇਸ ਦੀ ਛਾਬੜੀ ਦੇ ਕੋਲ ਦੀ ਲੰਘਦੇ ਨੇ, ਬਾਜ਼ਾਰ ਦਾ ਨਿਰੀਖਣ ਕਰਦੇ ਨੇ ਆ ਕੇ ਕਿ ਘਰ ਜੋ ਕਾਰੀਗਰ ਵਸਾਏ ਹੋਏ ਨੇ, ਕਿਤਨਾ ਕੰਮਕਾਰ ਚੱਲ ਰਿਹਾ ਹੈ। ਨਿਰੀਖਣ ਕਰਦੇ ਫਿਰ ਰਹੇ ਨੇ ਬਾਜ਼ਾਰ ਦੇ ਵਿੱਚ ਸਤਿਗੁਰੂ ਮਹਾਰਾਜ, ਭਾਈ ਗੁਰਦਾਸ ਜੀ ਤੇ ਬਾਬਾ ਬੁੱਢਾ ਜੀ ਜਾਈ ਜਾ ਰਹੇ ਨੇ ਤੇ ਇਸ ਦੀ ਛਾਬੜੀ ਦੇ ਕੋਲ ਦੀ ਲੰਘਣਾ ਕੀਤੇ। ਅੱਗੇ ਲੰਘ ਜਾਂਦੇ ਨੇ ਤੇ ਦੂਸਰੇ ਦੁਕਾਨਦਾਰਾਂ ਨੇ ਪ੍ਰਣਾਮ ਕੀਤਾ, ਸਾਦਰ ਮੱਥਾ ਟੇਕਿਆ ਸਤਿਗੁਰੂ ਮਹਾਰਾਜ ਨੂੰ।
ਤੇ ਇਹ ਵੇਖ ਰਿਹਾ ਹੈ ਕਿ ਕੌਣ ਲੰਘ ਰਹੇ ਨੇ ਜੋ ਸਾਰੇ ਜਾਣੇ ਸਤਿਕਾਰ ਕਰ ਰਹੇ ਨੇ। ਨਾਲ ਦੇ ਨੂੰ ਪੁੱਛਿਆ, ਭਾਈ ਕੌਣ ਨੇ? ਆਖਿਆ, ਤੈਨੂੰ ਨਹੀਂ ਪਤਾ, ਇਹੋ ਹਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਜਿਨ੍ਹਾਂ ਤੇ ਆਪਣੇ ਸਾਰਿਆਂ ਤੇ ਬਖਸ਼ਿਸ਼ ਹੋਈ ਹੈ, ਜਿਨ੍ਹਾਂ ਨੇ ਨਗਰ ਵਸਾਉਣਾ ਕੀਤਾ ਹੈ। ਸਤਿਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਨੇ ਮਿਹਰਾਂ ਦੇ ਮਾਲਕ। ਮਨ ਦੇ ਵਿੱਚ ਸੋਚਿਆ, ਮਨਾ ਜੇ ਮੈਨੂੰ ਪਹਿਲਾਂ ਪਤਾ ਲੱਗ ਜਾਂਦਾ ਮੈਂ ਵੀ ਮੱਥਾ ਟੇਕ ਲੈਂਦਾ। ਮੇਰੇ ਤੋਂ ਅੱਗੇ ਲੰਘ ਗਏ ਨੇ, ਮੇਰੀ ਦੁਕਾਨ ਤੋਂ ਅੱਗੇ ਲੰਘ ਗਏ, ਮੈਨੂੰ ਪਤਾ ਵੀ ਨਾ ਲੱਗਿਆ ਕਿ ਕੌਣ ਨੇ। ਪਿੱਛੋਂ ਹੀ ਦਰਸ਼ਨ ਕਰਕੇ ਪ੍ਰਣਾਮ ਕਰ ਦਿੰਦਾ ਹੈ ਸਤਿਗੁਰੂ ਮਹਾਰਾਜ ਨੂੰ। ਦੂਸਰੇ ਦਿਨ ਫਿਰ ਸਤਿਗੁਰੂ ਮਹਾਰਾਜ ਆਉਂਦੇ ਨੇ ਬਾਜ਼ਾਰ ਦੇ ਵਿੱਚ, ਇਸੇ ਤਰ੍ਹਾਂ ਲੰਘ ਰਹੇ ਨੇ ਤੇ ਅੱਜ ਨਾਲ ਦੇ ਦੁਕਾਨਦਾਰ ਨੇ ਇਸ ਨੂੰ ਆਖਿਆ ਕਿ ਭਾਈ ਅੱਜ ਸਤਿਗੁਰੂ ਮਹਾਰਾਜ ਫਿਰ ਆ ਰਹੇ ਨੇ, ਕਰ ਲੈ ਦਰਸ਼ਨ। ਉੱਠ ਕੇ ਖੜਾ ਹੋ ਜਾਂਦਾ ਹੈ ਸਤਿਗੁਰੂ ਮਹਾਰਾਜ ਦੇ ਸਤਿਕਾਰ ਦੇ ਵਿੱਚ। ਜਦ ਸਤਿਗੁਰੂ ਮਹਾਰਾਜ ਇਸ ਦੀ ਦੁਕਾਨ ਦੇ ਅੱਗੇ ਆਉਂਦੇ ਨੇ ਤੇ ਸਾਦਰ ਪ੍ਰਣਾਮ ਕਰ ਦਿੰਦਾ ਹੈ, ਸਤਿਗੁਰੂ ਮਹਾਰਾਜ ਦੇ ਚਰਨਾਂ ਤੇ ਮੱਥਾ ਟੇਕਦਾ ਹੈ, ਪ੍ਰਣਾਮ ਕਰਦਾ ਹੈ। ਸਤਿਗੁਰੂ ਮਹਾਰਾਜ ਰੁਕ ਜਾਂਦੇ ਨੇ, ਰੁਕ ਜਾਂਦੇ ਨੇ ਇਸ ਦੀ ਦੁਕਾਨ ਦੇ ਅੱਗੇ ਤੇ ਪੁੱਛਦੇ ਨੇ, ਭਾਈ ਕਿਸ ਤਰ੍ਹਾਂ ਕੰਮਕਾਰ ਚੱਲ ਰਿਹਾ ਹੈ ਤੇਰਾ? ਸਤਿਗੁਰੂ ਮਹਾਰਾਜ, ਬਹੁਤ ਚੰਗਾ ਕੰਮ ਚੱਲ ਰਿਹਾ ਹੈ, ਬੱਚਿਆਂ ਦੀ ਰੋਜੀ ਚੱਲ ਪਈ ਹੈ। ਭੁੱਖਮਰੀ ਦੇ ਵਿੱਚੋਂ ਨਿਕਲ ਕੇ ਆਇਆ ਸਾਂ, ਆਪ ਦੀ ਕਿਰਪਾ ਹੋਈ ਹੈ, ਕਾਰੋਬਾਰ ਵਧੀਆ ਚੱਲ ਰਿਹਾ ਹੈ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਭਾਈ ਕਿਤਨੀ ਵਟਕ ਹੋਈ ਹੈ ਅੱਜ ਦੀ? ਝੱਟ ਬੋਰੀ ਥੱਲੇ ਰੱਖੇ ਪੈਸੇ ਕੱਢ ਲੈਂਦਾ ਹੈ, ਜਿਤਨੇ 3-4 ਆਨੇ ਨੇ ਕੱਢ ਕੇ ਤਲੀ ਤੇ ਰੱਖ ਕੇ ਸਤਿਗੁਰੂ ਮਹਾਰਾਜ ਦੇ ਸਨਮੁਖ ਕਰ ਦਿੰਦਾ ਹੈ। ਸਤਿਗੁਰੂ ਮਹਾਰਾਜ ਆਹ ਵਟਕ ਹੈ। ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ, ਲਿਆ ਭਾਈ ਇਹ ਤੇਰੀ ਵਟਕ ਅੱਜ ਸੇਵਾ ਦੇ ਵਿੱਚ ਪਾ ਦਈਏ। ਕੰਬਦੇ ਹੱਥਾਂ ਦੇ ਨਾਲ ਉਹ ਪੈਸੇ ਸਤਿਗੁਰੂ ਮਹਾਰਾਜ ਨੂੰ ਭੇਟ ਕਰ ਦਿੱਤੇ ਤੇ ਮਨ ਹੀ ਮਨ ਸੋਚ ਰਿਹਾ ਹੈ ਕਿ ਜਿਤਨੇ ਪੈਸੇ ਸਨ ਸਾਰੇ ਸਤਿਗੁਰੂ ਮਹਾਰਾਜ ਜੀ ਲੈ ਗਏ ਨੇ। ਚਲੇ ਜਾਂਦੇ ਨੇ ਸਤਿਗੁਰੂ ਮਹਾਰਾਜ ਤੇ ਇਹ ਪਿੱਛੋਂ ਖੜਾ ਸੋਚੀ ਜਾ ਰਿਹਾ ਹੈ, ਦੇਖੀ ਜਾ ਰਿਹਾ ਹੈ ਮਹਾਰਾਜ ਵੱਲ। ਮਹਾਰਾਜ ਨੇ ਕਿਸੇ ਤੋਂ ਕੋਈ ਪੈਸਾ ਨਹੀਂ ਲਿਆ, ਇਕੱਲੇ ਇਸੇ ਤੋਂ ਹੀ ਪੈਸੇ ਲੈ ਕੇ ਗਏ ਨੇ। ਸੋਚ ਰਿਹਾ ਹੈ ਕਿ ਮੇਰੀ ਸਾਰੀ ਕਮਾਈ ਸਤਿਗੁਰੂ ਮਹਾਰਾਜ ਲੈ ਗਏ ਨੇ, ਹੋਰ ਕਿਸੇ ਤੋਂ ਪੈਸਾ ਨਹੀਂ ਲਿਆ।
ਫਿਰ ਸੋਚਦਾ ਹੈ, ਚੱਲ ਕੋਈ ਗੱਲ ਨਹੀਂ, ਸਤਿਗੁਰੂ ਮਹਾਰਾਜ ਦਾ ਇਹ ਸਮਝ ਲੈਂਦੇ ਹਾਂ ਕਿ ਆਪਾਂ ਕਿਰਾਇਆ ਹੀ ਦਿੱਤਾ ਹੈ, ਕੰਮ ਸੋਹਣਾ ਚੱਲ ਰਿਹਾ ਹੈ, ਕੋਈ ਗੱਲ ਨਹੀਂ, ਆਪਾਂ ਸਮਝ ਲੈਂਦੇ ਹਾਂ ਕਿਰਾਇਆ ਹੀ ਦਿੱਤਾ ਹੈ। ਫਿਰ ਲੱਗ ਜਾਂਦਾ ਹੈ ਆਪਣੇ ਕਾਰੋਬਾਰ ਤੇ। ਤੇ ਦੂਸਰੇ ਦਿਨ ਸਤਿਗੁਰੂ ਮਹਾਰਾਜ ਫਿਰ ਆ ਜਾਂਦੇ ਨੇ। ਉੱਠ ਕੇ ਪ੍ਰਣਾਮ ਕਰਦਾ ਹੈ ਸਤਿਗੁਰੂ ਨੂੰ। ਤੇ ਅੱਜ ਫਿਰ ਸਤਿਗੁਰੂ ਮਹਾਰਾਜ ਫਿਰ ਪੁੱਛਦੇ ਨੇ, ਭਾਈ ਕੀ ਵਟਕ ਹੋਈ ਹੈ? ਅੱਜ ਫਿਰ ਇਸ ਨੇ ਉਸੇ ਤਰ੍ਹਾਂ ਪੈਸੇ ਕੱਢ ਕੇ ਤਲੀ ਤੇ ਧਰੇ ਨੇ, ਸਤਿਗੁਰੂ ਮਹਾਰਾਜ ਆਹ ਵਟਕ ਹੋਈ ਹੈ। ਤੇ ਸਤਿਗੁਰੂ ਮਹਾਰਾਜ ਨੇ ਫਿਰ ਹੱਥ ਕਰ ਦਿੱਤਾ, ਲਿਆ ਭਾਈ ਇਹ ਸੇਵਾ ਦੇ ਵਿੱਚ ਪਾ ਦਈਏ। ਅੱਜ ਬਿਨਾਂ ਕੁਝ ਸੋਚੇ ਸਮਝੇ ਸਤਿਗੁਰੂ ਮਹਾਰਾਜ ਨੂੰ ਮਾਇਆ ਭੇਟ ਕਰ ਦਿੱਤੀ। ਅੱਜ ਮਨ ਦੇ ਵਿੱਚ ਕੋਈ ਵਿਚਾਰ ਨਹੀਂ, ਭੇਟ ਕਰ ਦਿੱਤੀ। ਸਗੋਂ ਅੰਦਰੋਂ ਖੁਸ਼ ਹੋਇਆ ਹੈ, ਟਿਕਾ ਹੈ ਅੰਦਰ, ਕਹਿਣ ਲੱਗਿਆ ਕਿ ਦੁਨੀਆ ਦੇ ਮਾਲਕ ਮੇਰੇ ਤੋਂ ਅੱਜ ਭੇਟਾ ਮੰਗ ਮੰਗ ਕੇ ਲੈ ਰਹੇ ਨੇ, ਮੇਰੀ ਸੇਵਾ ਪ੍ਰਵਾਨ ਹੋ ਰਹੀ ਹੈ। ਖੁਸ਼ ਹੋਈ ਜਾ ਰਿਹਾ ਹੈ। ਇਸੇ ਤਰ੍ਹਾਂ 4 ਦਿਨ ਸਤਿਗੁਰੂ ਮਹਾਰਾਜ ਲਗਾਤਾਰ ਇਸ ਤੋਂ ਵਟਕ ਲੈ ਕੇ ਜਾਂਦੇ ਰਹੇ ਤੇ ਮਨ ਹੀ ਮਨ ਚਾਉ ਹੈ ਇਸ ਦੇ ਮਨ ਦੇ ਵਿੱਚ, ਤੇ ਦਿਨੋਂ ਦਿਨ ਉਹ ਭੇਟਾ ਘਟਦੀ ਜਾ ਰਹੀ ਹੈ। ਜਿਤਨੀ ਵਟਕ ਹੁੰਦੀ ਹੈ ਸਾਰੀ ਦੇ ਦਿੰਦਾ ਹੈ, ਤੇ ਜਿਤਨੇ ਕੋਲ ਪੂੰਜੀ ਹੁੰਦੀ ਹੈ ਉਸ ਦੇ ਨਾਲ ਸਮਾਨ ਲਿਆ ਕੇ ਵੇਚਣਾ ਸ਼ੁਰੂ ਕਰ ਦਿੰਦਾ ਹੈ। ਤੇ ਦਿਨੋਂ ਦਿਨ ਘਟਦੀ ਜਾ ਰਹੀ ਹੈ ਵਟਕ, ਤੇ ਭੇਟਾ ਵੀ ਨਾਲ ਨਾਲ ਘਟਦੀ ਜਾ ਰਹੀ ਹੈ। ਤੇ ਜਦ ਪੰਜਵੇਂ ਦਿਨ ਸਤਿਗੁਰੂ ਮਹਾਰਾਜ ਪਹੁੰਚੇ ਤੇ ਕਹਿਣ ਲੱਗੇ, ਭਾਈ ਅੱਜ ਦੀ ਭੇਟਾ ਲੈ ਕੇ ਆ, ਕੀ ਹੈ ਤੇਰੀ ਭੇਟਾ, ਲਿਆ ਤੇਰੀ ਭੇਟਾ ਸੇਵਾ ਦੇ ਵਿੱਚ ਪਾ ਦਈਏ, ਕੀ ਵਟਕ ਹੈ ਤੇਰੀ? ਤੇ ਅੱਜ ਉੱਠ ਕੇ ਖਲੋ ਜਾਂਦਾ ਹੈ ਸਤਿਗੁਰੂ ਮਹਾਰਾਜ ਦੇ ਸਨਮੁਖ, ਨੇਤਰਾਂ ਦੇ ਵਿੱਚ ਜਲ ਹੈ। ਕਹਿਣ ਲੱਗਿਆ, ਸਤਿਗੁਰੂ ਮਹਾਰਾਜ ਅੱਜ ਮੇਰਾ ਛਾਬਾ ਵੀ ਖਾਲੀ ਹੈ ਤੇ ਮੇਰੀ ਜੇਬ ਵੀ ਖਾਲੀ ਹੈ। ਹੱਥ ਜੁੜੇ ਹੋਏ ਨੇ, ਸਤਿਗੁਰੂ ਮਹਾਰਾਜ ਛਾਬਾ ਵੀ ਖਾਲੀ ਹੈ ਤੇ ਮੇਰਾ ਗੀਸਾ ਵੀ ਖਾਲੀ ਹੈ, ਅੱਜ ਮੇਰੇ ਕੋਲੇ ਭੇਟ ਕਰਨ ਵਾਸਤੇ ਕੁਝ ਨਹੀਂ ਸਤਿਗੁਰੂ ਮਹਾਰਾਜ, ਜੋ ਸੀ ਮੈਂ ਆਪ ਜੀ ਨੂੰ ਭੇਟ ਕਰ ਦਿੱਤਾ ਹੈ, ਭੇਟ ਕਰ ਦਿੱਤਾ ਹੈ ਜੋ ਸੀ। ਤੇ ਸਤਿਗੁਰੂ ਮਹਾਰਾਜ ਉਸ ਦੇ ਜੁੜੇ ਹੋਏ ਹੱਥਾਂ ਨੂੰ ਫੜ ਲੈਂਦੇ ਨੇ। ਭਾਈ ਕੀ ਨਾਂ ਹੈ ਤੇਰਾ? ਅੱਜ ਸਤਿਗੁਰੂ ਮਹਾਰਾਜ ਨਾਮ ਪੁੱਛ ਰਹੇ ਨੇ, ਇਸ ਦੁਕਾਨਦਾਰ ਤੋਂ ਨਾਮ ਪੁੱਛ ਰਹੇ ਨੇ ਸਤਿਗੁਰੂ ਮਹਾਰਾਜ। ਅੱਜ ਸਤਿਗੁਰੂ ਮਹਾਰਾਜ ਆਪਣੇ ਕਰ ਕਮਲਾਂ ਦੇ ਨਾਲ ਨਾਮ ਪੁੱਛ ਰਹੇ ਨੇ। ਨਾਮ ਦਰਜ ਕਰ ਲਿਆ ਹੈ ਸਤਿਗੁਰੂ ਮਹਾਰਾਜ ਨੇ। ਕਹਿਣ ਲੱਗਾ, ਸਤਿਗੁਰੂ ਮਹਾਰਾਜ, ਮੇਰਾ ਨਾਮ ਸੋਮਾ ਹੈ। ਪਰਲ ਪਰਲ ਅਥਰੂ ਵਹੇ ਨੇ ਅੱਖਾਂ ਦੇ ਵਿੱਚੋਂ। ਮੇਰਾ ਨਾਮ ਸੋਮਾ ਹੈ। ਤੇ ਸਤਿਗੁਰੂ ਮੁਸਕਰਾਉਣ ਲੱਗੇ, ਕਹਿਣ ਲੱਗੇ, ਭਾਈ ਸੋਮਾ ਤਾਂ ਕਦੇ ਖਤਮ ਨਹੀਂ ਹੁੰਦਾ, ਨਾ ਸੋਮਾ ਸੁੱਕਦਾ ਹੈ, ਨਿਰੰਤਰ ਵਗਦਾ ਰਹਿੰਦਾ ਹੈ। ਸੋਮਾ ਕਦੇ ਸੁੱਕਦਾ ਨਹੀਂ, ਕਦੇ ਖਾਲੀ ਨਹੀਂ ਹੁੰਦਾ। ਤੇ ਤੂੰ ਕਿਵੇਂ ਕਹਿ ਰਿਹਾ ਹੈ ਤੇਰਾ ਗੀਸਾ ਖਾਲੀ ਹੈ? ਤੂੰ ਸ਼ਾਹ ਹੈ, ਸੋਮਾ ਸ਼ਾਹ ਹੈ, ਸ਼ਾਹਾਂ ਦਾ ਸ਼ਾਹ ਬੇਪਰਵਾਹ। ਵਰ ਦੇ ਰਹੇ ਨੇ ਸਤਿਗੁਰੂ ਮਹਾਰਾਜ। ਸੋਮਾ ਸ਼ਾਹ, ਸ਼ਾਹਾਂ ਦਾ ਸ਼ਾਹ ਬੇਪਰਵਾਹ। ਸਤਿਗੁਰੂ ਮਹਾਰਾਜ ਦੇ ਚਰਨਾਂ 'ਚ ਬੈਠਾ ਅੱਜ ਸੋਮਾ ਸਤਿਗੁਰੂ ਮਹਾਰਾਜ ਦੇ ਗੁਣ ਗਾਉਣੇ ਕਰ ਰਿਹਾ ਹੈ। ਸਤਿਗੁਰੂ ਮਹਾਰਾਜ ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਸਤਿਗੁਰੂ ਪਾਤਸ਼ਾਹ ਤੇਰਾ ਹੀ ਹੈ, ਤੂੰ ਹੀ ਬਖਸ਼ਿਸ਼ਾਂ ਕੀਤੀਆਂ ਨੇ ਤੇ ਤੇਰੀਆਂ ਬਖਸ਼ਿਸ਼ਾਂ ਤੇਰੀਆਂ ਹੀ ਨੇ। ਸਤਿਗੁਰੂ ਪਾਤਸ਼ਾਹ, ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਤੇ ਸਤਿਗੁਰੂ ਮਹਾਰਾਜ ਨੇ ਵਰ ਦਿੱਤਾ ਸੋਮਾ ਸ਼ਾਹ ਕਰਕੇ। ਅੱਜ ਵੀ ਸੋਮੇ ਸ਼ਾਹ ਦੇ ਜੋ ਵੰਸ਼ਜ ਨੇ, ਅੱਜ ਵੀ ਸ਼ਾਹ ਦੇ ਨਾਮ ਨਾਲ ਜਾਣੇ ਜਾਂਦੇ ਨੇ ਭਾਈ। ਸਾਰਿਆਂ ਨੂੰ ਸ਼ਾਹ ਆਖ ਕੇ ਪੁਕਾਰਿਆ ਜਾਂਦਾ ਹੈ। ਦਿੱਲੀ ਦੇ ਵਿੱਚ ਇਸ ਸੋਮਾ ਸ਼ਾਹ ਦੇ ਵੰਸ਼ਜ ਅੱਜ ਵੀ ਵਸ ਰਹੇ ਨੇ ਭਾਈ। ਸੋਮਾ ਸ਼ਾਹ, ਸ਼ਾਹਾਂ ਦਾ ਸ਼ਾਹ ਬੇਪਰਵਾਹ। ਸਤਿਗੁਰੂ ਮਹਾਰਾਜ ਤੋਂ ਬਖਸ਼ਿਸ਼ਾਂ ਲੈਂਦਾ ਹੈ ਸੋਮਾ ਸ਼ਾਹ। ਸੇਵਾ ਹੈ ਸਤਿਗੁਰੂ ਮਹਾਰਾਜ ਦੇ ਚਰਨਾਂ ਦੀ ਭਾਈ। ਜੁੜ ਕੇ ਵੇਖੋ ਗੁਰੂ ਰਾਮਦਾਸ ਦੇ ਘਰ ਕਿਤਨੀਆਂ ਬਖਸ਼ਿਸ਼ਾਂ, ਕਿਤਨੀਆਂ ਰਹਿਮਤਾਂ ਬਰਸਦੀਆਂ ਨੇ ਭਾਈ। ਉਸ ਦੇ ਹੋ ਕੇ ਵੇਖ ਲਈਏ, ਉਹ ਆਪਣਾ ਆਪ ਹੋ ਜਾਂਦਾ ਹੈ। ਇੱਕ ਕਦਮ ਚੱਲ ਕੇ ਜਾਂਦੇ ਹਾਂ, 100 ਕਦਮ ਚੱਲ ਕੇ ਸਤਿਗੁਰੂ ਮਹਾਰਾਜ ਆਪ ਆਪਣੇ ਵੱਲ ਆ ਜਾਂਦੇ ਨੇ। ਜਿਸ ਵੇਲੇ ਸਤਿਗੁਰਾਂ ਨੂੰ ਸਮਰਪਿਤ ਹੋ ਗਏ, ਸਤਿਗੁਰੂ ਮਹਾਰਾਜ ਆਪ ਰਹਿਮਤਾਂ ਕਰਨਗੇ ਭਾਈ। ਮੈਂ ਮੇਰਾ ਮਿਟਾ ਦਈਏ ਤੇ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਜੁੜ ਜਾਈਏ। ਉਹ ਆਪ ਬਖਸ਼ਿਸ਼ਾਂ ਕਰਦਾ ਹੈ। ਮਿਹਰਾਂ ਦਾ ਮਾਲਕ ਆਪ ਸਿਰ ਦੇ ਉੱਤੇ ਹੱਥ ਰੱਖ ਕੇ ਆਪਣਾ ਬਣਾ ਲੈਂਦਾ ਹੈ। ਕਦੇ ਕਹਿ ਕੇ ਵੇਖੀਏ, ਮੈਨੂੰ ਆਪਣਾ ਬਣਾ ਲੈ ਮੇਰੇ ਮਾਲਕਾ, ਫਿਰਦੇ ਨੂੰ ਜੁਗ ਬੀਤ ਗਏ। ਮੈਨੂੰ ਆਪਣਾ ਬਣਾ ਲੈ ਮੇਰੇ ਮਾਲਕਾ, ਫਿਰਦੇ ਨੂੰ ਜੁਗ ਬੀਤ ਗਏ। ਸਾਰੇ ਬੋਲਿਆ ਕਰੋ ਭਾਈ, ਮੈਨੂੰ ਮੈਨੂੰ ਆਪਣਾ ਬਣਾ ਲੈ ਮੇਰੇ ਮਾਲਕਾ, ਫਿਰਦੇ ਨੂੰ ਜੁਗ ਬੀਤ ਗਏ। ਮੈਨੂੰ ਆਪਣਾ ਬਣਾ ਲੈ ਮੇਰੇ ਮਾਲਕਾ, ਫਿਰਦੇ ਨੂੰ ਜੁਗ ਬੀਤ ਗਏ। ਮਾਲਕਾ, ਫਿਰਦੇ ਨੂੰ ਜੁਗ ਬੀਤ ਗਏ। ਮੈਨੂੰ ਆਪਣਾ ਬਣਾ ਲੈ ਮੇਰੇ ਮਾਲਕਾ, ਫਿਰਦੇ ਨੂੰ ਜੁਗ ਬੀਤ ਗਏ।